Kanwar Sandhu ਸਾਹਿਬ।
ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਸ਼ੋਅ ਦੇ ਵਿੱਚ। ਬੜੇ ਦਿਨਾਂ ਬਾਅਦ ਤੁਹਾਡੀ ਆਵਾਜ਼ ਸੁਣਨ ਨੂੰ ਮਿਲੀ ਆ। ਸਰਕਾਰ ਨੇ ਬੜੀ ਕੋਸ਼ਿਸ਼ ਕੀਤੀ ਤੁਹਾਡੀ ਆਵਾਜ਼ ਬੰਦ ਕਰਨ ਦੀ, ਪਰ ਆਵਾਜ਼ ਜਿਹੜੀ ਹੈ, ਬੁਲੰਦ ਆਵਾਜ਼ ਬੁਲੰਦ ਹੀ ਰਹਿੰਦੀ ਹੈ।
ਇਹ ਜਦੋਂ ਯੁੱਗ ਆਵਾਜ਼ਾਂ ਬੰਦ ਕਰਾਉਣ। ਚਲੋ ਸੰਧੂ ਸਾਹਿਬ, ਤੁਸੀਂ ਪਤਾ ਹੈ, ਤੁਹਾਨੂੰ ਜਾਣਦੇ ਹੋ। ਹੁਣ ਤੁਸੀਂ ਨਾ ਜਿਹੜੇ ਦੋ ਮੁੱਦੇ ਉਠਾਏ ਨੇ, ਇਹਨਾਂ ਬਾਰੇ ਬਹੁਤ ਬੋਲਿਆ ਜਾ ਸਕਦਾ, ਸ਼ੋਅ ਦੀ ਸੀਮਤਾ ਹੀ ਹੁੰਦੀ ਆ।
ਹਾਂ
ਮੈਂ ਉਹਨੂੰ ਧਿਆਨ ਚ ਰੱਖ ਕੇ ਸੰਖੇਪ ਚ ਗੱਲ ਕਰਨੀ ਆ।
ਹਾਂ ਹਾਂ
ਪਹਿਲੀ ਗੱਲ, ਮੁਹੱਲਾ ਕਲੀਨਿਕ ਜੀ ਫ੍ਰੀ ਇਲਾਜ।
ਹਾਂਜੀ।
ਅੱਜ ਤੋਂ ਪਹਿਲਾਂ ਜੇਲ੍ਹਾਂ ਦੇ ਵਿੱਚ ਸਾਰਾ ਇਲਾਜ ਫ੍ਰੀ ਸੀ,
ਹਾਂ ਹਾਂ
ਹੁਣ ਵੀ ਫ੍ਰੀ ਆ। ਮੈਂ ਜੇਲ੍ਹ 'ਚ ਰਹਿ ਕੇ ਆਇਆ, ਤੁਹਾਨੂੰ ਵੀ ਪਤਾ।
ਜੀ।
ਕੋਈ ਇਲਾਜ ਨਹੀਂ ਹੋ ਰਿਹਾ ਜੇਲ੍ਹ 'ਚ,
ਅੱਛਾ।
ਨਾ ਅੱਖਾਂ ਦਾ, ਨਾ ਦੰਦਾਂ ਦਾ, ਨਾ ਕਿਸੇ ਹੋਰ ਗੱਲ ਦਾ। ਚਲੋ ਠੀਕ ਆ, ਮੇਰਾ ਇੱਕ ਰੁਤਬਾ ਸੀ, ਅੱਖਾਂ ਵਾਲੀ ਗੱਲ ਮੈਂ ਕੀਤੀ, ਮੈਨੂੰ ਗਰਦ ਲੱਗ ਗਈ, ਮੈਂ ਚਲਿਆ ਗਿਆ।
ਹੂੰ ਹੂੰ
ਜੇਲ੍ਹਾਂ 'ਚ ਕੀ ਆ ਜੀ?
ਹੂੰ
ਤੁਸੀਂ ਉਹ ਡਾਟਾ ਦੇਖ ਲਓ, ਸਾਰੀਆਂ ਮਸ਼ੀਨਾਂ ਪਈਆਂ ਨੇ, ਕੋਈ ਡਾਕਟਰ ਨਹੀਂ ਉੱਥੇ।
ਹੂੰ
ਦੂਜੀ ਗੱਲ, ਜੇਲ੍ਹਾਂ 'ਚ ਦਵਾਈ ਕੀ ਆ? ਦੋ ਦਵਾਈਆਂ ਨੇ।
ਹੂੰ
ਇੱਕ ਤਾਂ ਇਹ ਵੀ ਜਿਹੜੇ ਬਾਹਰੋਂ ਨਸ਼ੇ ਦੇ ਆਦੀ ਨੇ, ਚਿੱਟੇ ਦੇ, ਹੋਰਾਂ ਦੇ, ਉਹਨਾਂ ਨੂੰ ਰਜਿਸਟਰ ਕਰਦੇ ਨੇ।
ਹੂੰ
ਪਟਿਆਲੇ ਜੇਲ੍ਹ 'ਚ 800 ਬੰਦੇ ਨੂੰ ਰੋਜ਼ ਸਵੇਰੇ ਓਟ ਸੈਂਟਰ 'ਚੋਂ ਗੋਲੀ ਦਿੱਤੀ ਜਾਂਦੀ ਹੈ।
ਅੱਛਾ, ਓਕੇ।
ਦੂਜੀ ਗੱਲ,
ਹਾਂ।
ਮਤਲਬ ਤੁਸੀਂ ਇਹ ਦੇਖ ਲਓ ਵੀ ਜੇਲ੍ਹ 'ਚ ਦਵਾਈ ਕੀ ਆ ਰਹੀ ਆ।
ਨਹੀਂ, ਇਹ ਫਿਰ ਨਸ਼ਾ ਛਡਾਉਣ ਵਾਸਤੇ ਆ ਕਿ ਨਸ਼ਾ ਵਧਾਉਣ ਵਾਸਤੇ ਹੋ ਰਿਹਾ ਹੈ ਸਾਰਾ ਕੰਮ?
ਸੰਧੂ ਸਾਹਿਬ, ਨਹੀਂ, ਉਹ ਤਾਂ ਨਸ਼ਾ ਤਾਂ ਬਹੁਤ ਵੱਡਾ ਜੀ ਜੇਲ੍ਹਾਂ 'ਚ, ਤੁਸੀਂ ਸੋਚ ਹੀ ਨਹੀਂ ਸਕਦੇ ਸੰਧੂ ਸਾਹਿਬ।
ਹਾਂ
ਉਹ ਤਾਂ ਚਲੋ ਆਦੀ ਨੇ, ਕਿਉਂਕਿ ਉਹਨਾਂ ਨੂੰ ਬਚਾਉਣਾ ਉਹਨਾਂ ਦਾ ਸਰਦਾ ਨਹੀਂ,
ਹਾਂ ਹਾਂ
ਇਸ ਕਰਕੇ ਆਪਾਂ ਕਹਿ ਸਕਦੇ ਆ। ਪਰ ਇਹ ਵੀ ਗੱਲ ਨਾ ਵੀ ਜਿਹੜਾ ਓਟ ਸੈਂਟਰ 'ਚ ਗੋਲੀਆਂ ਲੈਣ ਲੱਗ ਗਿਆ, ਉਹ ਵੀ ਨਹੀਂ ਛੱਡ ਸਕਦਾ ਗੋਲੀਆਂ।
ਹੂੰ ਹੂੰ ਹੂੰ
ਸੋ ਦੂਜੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਵੀ ਇਲਾਜ ਕੋਈ ਨਹੀਂ, ਡਾਕਟਰ ਹੈ ਨਹੀਂ ਉੱਥੇ।
ਹੂੰ
1500 ਜੇਲ੍ਹ ਦੀ ਕਪੈਸਿਟੀ ਆ ਤੇ 3000 ਬੰਦਾ ਉੱਥੇ।
ਹੂੰ
ਪਰ ਠੀਕ ਹੈ, ਉੱਥੇ ਮੇਰੇ ਵਰਗਿਆਂ ਨੂੰ ਕੋਈ ਸਮੱਸਿਆ ਨਹੀਂ, ਪੈਸੇ ਵਾਲਿਆਂ ਨੂੰ ਕੋਈ ਸਮੱਸਿਆ ਨਹੀਂ, ਪਰ ਰੁਲ ਰਹੇ ਨੇ ਸੰਧੂ ਸਾਹਿਬ, ਲੋਕ ਰੁਲ ਰਹੇ ਨੇ।
ਹੂੰ
ਸਿਰਫ ਨੀਂਦ ਦੀਆਂ ਫਰਸਟ੍ਰੇਸ਼ਨਾਂ, ਨੀਂਦ ਦੀਆਂ ਗੋਲੀਆਂ, ਦਰਦ ਨਿਵਾਰਕ ਗੋਲੀਆਂ, ਇਦੋਂ ਬਿਨਾਂ ਜੇਲ੍ਹਾਂ 'ਚ ਕੋਈ ਦਵਾਈ ਨਹੀਂ।
ਹੂੰ ਬਹੁਤ ਅਫਸੋਸ ਦੀ ਗੱਲ ਹੈ।
ਜਿਹੜੇ ਕਹਿੰਦੇ ਨੇ ਅਸੀਂ ਮੁਹੱਲਾ ਕਲੀਨਿਕ ਕਰਤੇ ਜੀ, ਤੁਸੀਂ ਜੇਲ੍ਹਾਂ ਵਾਲਾ ਜਿਹੜਾ ਕੰਮ ਚੱਲ ਰਿਹਾ ਸੀ ਉਹ ਕਿਉਂ ਫੇਲ ਹੋ ਗਿਆ?
ਹੂੰ ਤੇ ਜਿਹੜੇ ਫਿਰ ਉੱਥੇ ਕਿਸੇ ਨੂੰ ਬਿਮਾਰੀ ਲੱਗੀ ਹੋਵੇ ਤੇ ਉਹ ਜੇਲ੍ਹ 'ਚ ਪਹੁੰਚ ਜੇ ਕਿਸੇ ਕਾਰਨ, ਕਿਸੇ ਦੀਆਂ ਅੱਖਾਂ ਖਰਾਬ ਆ ਤੇ ਜਾਂ ਕਿਸੇ ਦਾ ਬਲੱਡ ਪ੍ਰੈਸ਼ਰ ਹਾਈ ਆ ਜਾਂ ਹਾਈਪਰਟੈਂਸ਼ਨ ਆ, ਤੇ ਉਹ ਫਿਰ ਕਿਵੇਂ, ਉਹ ਉਦਾਂ ਹੀ ਵਿਚਾਰੇ ਰਹਿੰਦੇ ਉੱਥੇ?
ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਮੇਰੀ ਗੋਡਿਆਂ ਦੀ ਸਮੱਸਿਆ ਸੀ, ਕਿਉਂਕਿ ਇੰਗਲਿਸ਼ ਸ਼ੀਟ ਹੈ ਨਹੀਂ ਸੀ, ਮੈਂ ਪਰਵਾਹ ਨਹੀਂ ਕੀਤੀ, ਮੈਨੂੰ ਐ ਨਹੀਂ ਲੱਗਦਾ ਸੀ ਮੈਂ ਨਿੱਜੀ ਸਹੂਲਤ ਮੰਗਾ, ਮਤਲਬ ਪ੍ਰੋਬਲਮ ਆ ਗਈ ਸੀਰੀਅਸ, ਤੇ ਮੈਨੂੰ ਦਰਦ ਨਿਵਾਰਕ ਗੋਲੀਆਂ ਦਿੱਤੀਆਂ। ਮੈਂ ਕਿਹਾ ਜੀ ਆਹ ਦਵਾਈ ਆ ਮੇਰੇ ਗੋਡਿਆਂ ਦੇ ਇਲਾਜ ਦੀ, ਕਹਿੰਦੇ ਜੀ ਇਹ ਤਾਂ ਅਸੀਂ ਦੇ ਨਹੀਂ ਸਕਦੇ।
ਅੱਛਾ।
ਸੋ ਇਸ ਕਰਕੇ ਇਹ ਜਿਹੜਾ ਮੁਹੱਲਾ ਕਲੀਨਿਕ ਆ ਜੀ ਫ੍ਰੀ ਆ, ਐਡਾ ਵੱਡਾ ਫਰਾਡ ਆ ਜੀ ਲੋਕਾਂ ਨਾਲ, ਤੁਸੀਂ ਸੋਚ ਨਹੀਂ ਸਕਦੇ। ਇੰਨੇ ਲੱਖਾਂ ਲੋਕਾਂ ਦਾ ਮੁਹੱਲਾ ਕਲੀਨਿਕ ਤੇ ਇਲਾਜ ਕੀ ਆ ਜੀ? ਮੈਨੂੰ ਦੱਸੋ ਨਾ ਵੀ ਉੱਥੇ ਬਿਮਾਰੀ ਕੀ ਆ, ਟੈਸਟ ਕੀ ਆ, ਉਹਦਾ ਇਲਾਜ ਕੀ ਆ?
ਮੈਨੂੰ ਲੱਗਦਾ ਵਾ ਤੁਹਾਡੀ ਗੱਲ ਸੁਣ ਕੇ ਕਿਤੇ ਪਟਿਆਲਾ ਜੇਲ੍ਹ ਦੇ ਵਿੱਚ ਮੁਹੱਲਾ ਕਲੀਨਿਕ ਨਾ ਖੋਲ ਦੇਣ ਉੱਥੇ ਕਿਤੇ।
ਨਹੀਂ ਜੀ, ਸਾਰੀਆਂ ਜੇਲ੍ਹਾਂ 'ਚ ਬਹੁਤ ਵੱਡੀ ਲੋੜ ਆ। ਦੇਖੋ, ਸੁਧਾਰ ਕਰਦੀ ਥਾਂ ਬੜਾ ਗੜਬੜ ਹੋ ਗਈ ਜੇਲ੍ਹਾਂ 'ਚ। ਚਲੋ ਉਹ ਵੱਖਰਾ ਇਸ਼ੂ ਆ, ਮੈਂ ਉਹ ਤੇ ਜ਼ਿਆਦਾ ਨਹੀਂ ਜਾਂਦਾ। ਦੂਜੀ ਗੱਲ ਸਿੱਖਿਆ ਦੀ ਗੱਲ ਕਰਦੇ ਆ ਇਹ। ਆਦਰਸ਼ ਸਕੂਲ ਖੋਲਤੇ ਜੀ, ਆਹ ਖੋਲਤੇ ਜੀ, ਐਕਸੀਲੈਂਟ ਖੋਲਤੇ ਜੀ, ਖੋਲਤੇ ਜੀ, ਪਰ ਕੀ ਇਹਨਾਂ ਨੂੰ ਪਤਾ ਨਹੀਂ ਵੀ ਸਿੱਖਿਆ ਜਿਹੜਾ ਰਾਜਾਂ ਦਾ ਅਧਿਕਾਰ ਸੀ, ਜਿਹੜਾ ਕਾਂਗਰਸ ਨੇ 1976 ਚ ਖੋਹ ਲਿਆ ਰਾਜਾਂ ਤੋਂ
ਜੀ।
ਬੜਾ ਚਿਰ ਕਾਂਗਰਸ ਨੇ ਬੜੀ ਗੱਲ ਨਹੀਂ ਕੀਤੀ, ਸਖਤ ਨਹੀਂ ਕੀਤੀ, ਉਹ ਫਰੇਮਵਰਕ ਜਾਂ ਬਣਾ ਦਿੰਦੇ ਸੀ, ਇਹਦੇ ਵਿੱਚ ਚੱਲੋ, ਇਹਦੇ ਵਿੱਚ ਚੱਲੋ, ਤੇ ਮੁੜ ਕੇ ਹੁਣ ਤਾਂ ਸਿੱਖਿਆ ਨੀਤੀ ਬਣ ਗਈ ਨਾ ਜੀ। ਉਹ ਸਿੱਖਿਆ ਨੀਤੀ ਨੇ Kanwar Sandhu ਸਾਹਿਬ ਰਾਜਾਂ ਦੇ ਸਿੱਖਿਆ ਸਿਸਟਮ ਦੀਆਂ ਚੂਲਾਂ ਉਠਾਲ ਦੇਣੀਆਂ ਜੇ ਉਹ ਲਾਗੂ ਹੋਈ ਜਿਵੇਂ ਹੋਈ। ਤੇ ਭਗਵੰਤ ਮਾਨ ਸਭ ਤੋਂ ਵੱਧ ਉਹਨੂੰ ਲਾਗੂ ਕਰਿਆ ਹੋਇਆ ਤੇਜ਼ੀ ਨਾਲ। ਪੰਜਾਬ ਯੂਨੀਵਰਸਿਟੀ ਦੀ ਮੀਟਿੰਗ, ਵਾਈਸ ਚਾਂਸਲਰਾਂ ਦੀ ਮੀਟਿੰਗ, ਇਹਦੀ ਮੀਟਿੰਗ। ਚਲੋ ਦੇਖੋ, ਸਕੂਲਾਂ 'ਚ ਸੁਧਾਰ ਹੋਣਾ ਚਾਹੀਦਾ, ਦੇਖੋ ਉੱਥੇ ਪਖਾਨੇ ਚਾਹੀਦੇ ਨੇ, ਜੇ ਚਾਹੀਦੇ ਨੇ, ਉਹ ਚਾਹੀਦੇ, ਮੈਂ ਉਹਦੇ ਨਾਲ ਸਹਿਮਤ ਹਾਂ, ਪਰ ਪੜ੍ਹਾਈ ਤਾਂ ਸਿਲੇਬਸ ਨਾਲ ਹੋਊ ਨਾ ਜੀ।
ਬਿਲਕੁਲ ਠੀਕ ਹੈ।
ਜੇ ਤੁਸੀਂ ਬੱਚੇ ਨੂੰ ਸਿੱਖਿਆ ਕੀ ਦਿੰਦੇ ਹੋ, ਇਹ ਸਵਾਲ ਕਿੱਥੇ ਆ? ਸਿਲੇਬਸ ਤੈਅ ਕਰਦਾ ਰਾਜਾ ਕੋਲੇ ਹੱਕੇ ਖੋਲਿਆ। ਸਿਲੇਬਸ ਹੁੰਦਾ ਜੋ ਜਿਹੜੀ ਯੂਨੀਅਨ ਸਰਕਾਰ ਸੀ, Union Government of India. Sandhu Sahib ਤੁਸੀਂ ਤਾਂ ਮੇਰੇ ਤੋਂ ਬਹੁਤ ਇਹਨਾਂ ਮਾਮਲਿਆਂ 'ਚ ਸਿਆਣੇ ਹੋ, ਉਹ ਕੇਂਦਰ ਸਰਕਾਰ ਕਿਵੇਂ ਬਣ ਗਈ ਜੀ? ਯੂਨੀਅਨ ਗਵਰਨਮੈਂਟ ਆਫ ਇੰਡੀਆ ਕੇਂਦਰ ਸਰਕਾਰ ਕਿਵੇਂ ਬਣ ਗਈ? ਸੈਂਟਰਲ ਗਵਰਨਮੈਂਟ ਕਿਵੇਂ ਬਣ ਗਈ? ਤੁਹਾਡੇ ਸੰਕਲਪ ਬਦਲਤੇ।
ਹਾਂ ਬਿਲਕੁਲ, ਜਿਵੇਂ ਸੈਂਟਰ ਸਾਰੇ ਫੰਡ ਕੰਟਰੋਲ ਕਰ ਰਿਹਾ ਹੈ ਵੀ ਬਿਲਕੁਲ ਜਿਹੜਾ ਫੈਡਰਲ ਸਟਰਕਚਰ ਹੈ, ਸੰਘੀ ਢਾਂਚਾ ਵਾ, ਉਹਦੇ ਨਾਲ ਧੋਖਾ ਵਾ ਇਹ।
ਸੋ ਮੇਰੀ ਬੇਨਤੀ ਹੈ ਬਾਈ ਜੀ, ਤਬਾਹ ਹੋ ਰਿਹਾ ਪੰਜਾਬ 'ਚ ਸਿਹਤ ਤੇ ਸਿੱਖਿਆ ਸਿਸਟਮ। ਸੰਧੂ ਸਾਹਿਬ ਦੇਖੋ, ਮੈਂ ਤਾਂ ਆਲੋਚਕ ਹਾਂ, ਮੇਰੇ ਤੋਂ 100 ਦੋਸ਼ ਲੱਗ ਸਕਦਾ। ਮੈਨੂੰ ਪੰਜਾਬ ਦਾ ਇੱਕ ਸਿੱਖਿਆ ਸ਼ਾਸਤਰੀ ਦੱਸ ਦਿਓ ਜਿਹੜਾ ਆਮ ਆਦਮੀ ਪਾਰਟੀ ਦੀ ਸਿੱਖਿਆ ਨੀਤੀ ਨਾਲ ਸਹਿਮਤ ਹੋਵੇ। ਮੈਨੂੰ ਇੱਕ ਪੰਜਾਬ ਦਾ ਸਿਹਤ ਵਿਗਿਆਨੀ ਡਾਕਟਰ ਦੱਸ ਦਿਓ ਜਿਹੜਾ ਇਹਨਾਂ ਦੇ ਮਾਡਲ ਨਾਲ ਸਹਿਮਤ ਹੋਵੇ।
ਪਰ ਮੇਰਾ ਖਿਆਲ ਆ ਲੋੜ ਆ, ਮੇਰੇ ਖਿਆਲ ਬਹੁਤ ਲੋਕਾਂ ਨੂੰ, ਜਿਹੜੇ ਸਿੱਖਿਅਕ ਨੇ, ਜਿਹੜੇ ਡਾਕਟਰ ਨੇ, ਮਾਹਰ ਨੇ, ਉਹਨਾਂ ਨੂੰ ਬੋਲਣ ਦੀ ਲੋੜ ਹੈ ਤਾਂ ਕਿ ਸਰਕਾਰ ਨੂੰ ਲੱਗੇ ਕਿ ਸਾਰੇ ਲੋਕੀ ਭੇਡਾਂ ਬੱਕਰੀਆਂ ਨਹੀਂ ਆ, ਜਿਹੜੇ ਲੋਕੀ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਉਹ ਫਿਰ ਵੀ ਬੋਲਦੇ ਆ। ਮਿਹਰਬਾਨੀ ਮਾਲੀ ਸਾਹਿਬ, thank you so much, ਬਹੁਤ ਧੰਨਵਾਦ।
ਓਕੇ ਜੀ।